ਟੌਹੜਾ ਸਾਹਿਬ ਦੀ ਯਾਦ ਦੇ ਵਿੱਚ 350 ਸਾਲਾ ਸ਼ਹੀਦੀ ਦਿਵਸ ਜਿਹੜਾ ਆਪਾਂ ਮਨਾ ਰਹੇ ਹਾਂ, ਉਹਦੇ ਵਿੱਚ ਬਹੁਤ ਬੜਾ ਸੈਮੀਨਾਰ ਕੀਤਾ, ਜਿਹਦੇ ਵਿੱਚ ਬਹੁਤ ਵੱਡੇ ਵੱਡੇ ਵਿਦਵਾਨ ਆਏ ਨੇ। ਜਸਟਿਸ ਰਣਜੀਤ ਸਿੰਘ, ਇਹ ਲੋਕ ਸੁਣਨਾ ਚਾਹੁੰਦੇ ਸੀ, ਉਹ ਕਹਿੰਦੇ ਕਹਿੰਦੇ ਥੱਕ ਗਏ, ਪਰ ਫੇਰ ਵੀ ਲੋਕ ਚਾਹੁੰਦੇ ਸੀ ਕਿ ਬੈਠ ਕੇ ਸੁਣੀਏ।
ਉਹ ਬਾਕੀ ਧਰਮਾਂ ਨਾਲ ਉਹਨਾਂ ਨੇ ਬੜਾ ਸੁਚੱਜੇ ਢੰਗ ਨਾਲ ਤੁਹਾਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਉਹ ਇਹ ਨਹੀਂ ਕਹਿੰਦੇ ਕਿ ਗੁਰੂ ਗ੍ਰੰਥ ਸਾਹਿਬ ਸਭ ਤੋਂ ਉੱਪਰ ਹੈ, ਪਰ ਉਹ ਇੱਕ ਵਿਲੱਖਣ ਹੈ ਬਾਕੀ ਗ੍ਰੰਥਾਂ ਨਾਲੋਂ, ਕਿਉਂਕਿ ਉਹਨਾਂ ਨੇ ਜਿਸ ਤਰ੍ਹਾਂ ਤੁਹਾਡੇ ਨਾਲ ਸਾਂਝ ਕੀਤੀ ਕਿ ਗੁਰੂ ਗ੍ਰੰਥ ਸਾਹਿਬ 'ਚ ਜਿਹੜੀ ਬਾਣੀ ਸੁਸ਼ੋਭਿਤ ਹੈ, ਉਹ ਗੁਰੂਆਂ ਨੇ ਆਪ ਲਿਖੀ, ਉਹ ਆਪ ਲਿਖੀ ਤੇ ਉਹ ਅਥੈਂਟਿਕ ਬਾਣੀ ਹੈ, ਉਹ ਧੁਰ ਦੀ ਬਾਣੀ ਹੈ ਜਿਹੜੀ ਉੱਥੋਂ ਆਈ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਜਿਹੜੀ ਹੈ ਉਹਨਾਂ ਦੀ ਬਹੁਤ ਵੱਡੀ ਹੈ। ਉਹਨਾਂ ਦੇ ਜਿਹੜੇ ਪ੍ਰਾਣ ਤੋਂ ਪਿਆਰੇ, ਜਾਨਾਂ ਤੋਂ ਪਿਆਰੇ ਸਿੱਖ ਸੀ ਨਾਲ ਭਾਈ ਸਾਹਿਬ ਭਾਈ ਸਤੀ ਦਾਸ ਜੀ, ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਸਾਹਿਬ ਭਾਈ ਦਿਆਲਾ ਜੀ, ਉਹਨਾਂ ਦੀ ਸ਼ਹਾਦਤ ਵੀ ਜਿਹੜੀ ਹੈ ਸਾਡੇ ਲਈ ਬੜੀ ਅਹਿਮ ਹੈ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਕੋਲ ਕਸ਼ਮੀਰੀ ਬ੍ਰਾਹਮਣ ਜਿਹੜੇ ਸੀ ਉਹ ਆਏ। ਉਹਨਾਂ ਨੇ ਆ ਕੇ ਪੁਕਾਰ ਕੀਤੀ ਕਿ ਸਾਡੇ ਧਰਮ ਨੂੰ ਖਤਰਾ ਹੈ, ਤੁਸੀਂ ਸਾਡਾ ਧਰਮ ਬਚਾਓ। ਇਹ ਸਾਡੀ ਹਿਸਟਰੀ ਹੈ, ਅਸੀਂ ਇਸ ਹਿਸਟਰੀ ਤੋਂ ਮੁਨਕਰ ਨਹੀਂ ਹੋ ਸਕਦੇ ਔਰ ਨਾ ਹੋਇਆ ਜਾ ਸਕਦਾ।
ਗੁਰੂ ਤੇਗ ਬਹਾਦਰ ਦੀ ਜਿਹੜੀ ਸਿੱਖਿਆ ਹੈ ਜਾਂ ਉਹਨਾਂ ਦਾ ਜਿਹੜੇ ਪੂਰਨੇ ਉਹਨਾਂ ਨੇ ਛੱਡੇ ਨੇ ਸਾਡੇ ਵਾਸਤੇ, ਸਿੱਖ ਧਰਮ ਵਾਸਤੇ ਉਸ ਤੋਂ ਵੱਡਾ ਤੇ ਕੋਈ ਸੁਨੇਹਾ ਹੋ ਹੀ ਨਹੀਂ ਸਕਦਾ।
ਜੀ,
ਕਿ ਅਸਲ ਦੇ ਵਿੱਚ ਜਿਹੜੀ ਮਾਡਰਨ ਈਰਾ ਹੈ ਨਾ, ਉਹਦੇ ਵਿੱਚ ਜੇ ਲੋਕਾਂ ਨੂੰ ਜੋੜਨਾ ਹੈ ਤੇ ਤੱਥ ਸਹਿਤ ਸੱਚ ਦਾ ਪ੍ਰਗਟਾਅ ਕਰਨਾ ਪਏਗਾ। ਤੇ ਮੇਰੀ ਡਿਊਟੀ ਲੱਗੀ ਕਿ ਤੁਸੀਂ ਟੌਹੜਾ ਸਾਹਿਬ ਨਾਲ ਗੱਲ ਕਰੋ। ਮੈਂ ਦੱਸਿਆ ਕਿ ਮੈਂ ਗੁਰੂ ਗ੍ਰੰਥ ਸਾਹਿਬ ਸਟੱਡੀਜ਼ ਡਿਪਾਰਟਮੈਂਟ ਦਾ ਵਿਦਿਆਰਥੀ ਹਾਂ ਤੇ ਇੰਜ ਹੈ। ਤੂੰ ਕਹਿੰਦੇ 2 ਮਿੰਟ ਬੈਠੋ। ਮੈਂ ਰੱਖੜਾ ਸਾਹਿਬ ਉਦੋਂ ਜਲਾਓ ਵੇਖਿਆ ਟੌਹੜਾ ਸਾਹਿਬ ਦਾ। SSP ਨੂੰ ਫੋਨ ਕੀਤਾ ਕਿ ਫਲਾਨਾ ਵਿਦਿਆਰਥੀ ਤੁਸਾਂ ਚੁੱਕਿਆ ਹੈ, ਮੈਨੂੰ ਅਜੇ ਵੀ ਯਾਦ ਹੈ ਜਿਵੇਂ ਬੋਲੇ ਸੀ, ਉਹਨੂੰ ਤੁਰੰਤ ਰਿਹਾ ਕਰ ਦਿੱਤਾ ਜਾਵੇ। SSP ਨੇ ਕਿਹਾ ਕਿ ਸੌਰੀ ਪ੍ਰਧਾਨ ਜੀ, ਇਹ ਨਹੀਂ ਸੰਭਵ। ਤੇ ਉਹਨਾਂ ਦਾ ਦੂਜਾ ਸੈਂਟੈਂਸ ਜਿਹੜਾ ਸੀ ਉਹ ਅਜੇ ਵੀ ਮੇਰੇ ਚੇਤਿਆਂ ਦਾ ਭਾਗ ਹੈ ਤੇ ਸਦਾ ਰਹੇਗਾ। ਉਹਨਾਂ ਕਿਹਾ ਵੀ ਠੀਕ ਹੈ, ਨਹੀਂ ਛੱਡਿਆ ਜਾਂਦਾ, ਫਿਰ ਤੁਸੀਂ ਤਿਆਰੀ ਕਰ ਲਓ।
ਅਸੀਂ ਸਵਾ ਸਵਾ ਸ਼ੁਕਰਾਨਾ ਹੀ ਕਰ ਸਕਦੇ ਹਾਂ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਦਾ। ਸੰਗਤ ਨੂੰ ਬੇਨਤੀ ਹੈ, ਗੁਰੂ ਨੇ ਪਤਾ ਨਹੀਂ ਕਿੰਨੀ ਕੁ ਦਇਆ ਕੀਤੀ ਸਾਡੇ ਉੱਪਰ, ਸਾਨੂੰ ਇਹ ਸ਼ਤਾਬਦੀਆਂ 'ਚ ਭਾਗ ਲੈਣ ਦਾ ਸਮਾਂ ਬਖਸ਼ਿਆ ਮੇਰੇ ਸਤਿਗੁਰੂ ਨੇ। ਸਾਡਾ ਫਰਜ਼ ਬਣਦਾ ਹਰ ਸਿੱਖ ਦਾ ਕਿ ਜਿੱਥੇ ਗੁਰੂ ਦੀ ਸ਼ਤਾਬਦੀ 'ਚ ਭਾਗ ਲੈ ਕੇ ਉਹਨਾਂ ਗੁਰੂ ਦੇ ਸਿੱਖਾਂ ਨੂੰ, ਗੁਰੂ ਸਾਹਿਬਾਂ ਨੂੰ ਨਮਨ ਕਰਨਾ ਕਿ ਉਹਨਾਂ ਦੇ ਕੀਤੇ ਪਰਉਪਕਾਰਾਂ ਸਦਕਾ ਹੀ ਜਿਹੜੀ ਅੱਜ ਮਨੁੱਖਤਾ ਅੱਜ ਇੱਥੇ ਵਿਚਰ ਰਹੇ ਹਾਂ ਮਨੁੱਖੀ ਜੀਵਨ ਦੇ ਵਿੱਚ।
ਬਹੁਤ ਲੋਕਾਂ ਨੂੰ ਹਨੇਰੇ ਸੀਗੇ, ਪਤਾ ਹੀ ਨਹੀਂ ਸੀ ਜਿਹੜੀਆਂ ਗੱਲਾਂ ਦਾ, ਅੱਜ ਲੋਕਾਂ ਨੂੰ ਪਤਾ ਲੱਗਿਆ ਨੇ। ਉਹਦੇ ਨਾਲ ਲੋਕਾਂ ਦੀ ਸਿੱਖਿਆ ਦੇ ਵਿੱਚ
ਮਾਲੀ ਦਾ ਸਨਮਾਨ ਹੈ ਸਾਰੇ
ਉਸ ਦੇ ਵਿੱਚ ਬਹੁਤ ਵੱਡਾ ਵਾਧਾ ਹੋਇਆ।
ਨੌਜਵਾਨ ਆਪਣੇ ਫਰਜ਼ਾਂ ਪ੍ਰਤੀ ਸੁਚੇਤ ਹੋਣ, ਸਾਵਧਾਨ ਹੋਣ। ਜੇ ਅਸੀਂ ਨੌਜਵਾਨ ਜਿਹੜਾ ਆਪਣੇ ਫਰਜ਼ਾਂ ਦੇ ਪ੍ਰਤੀ, ਆਪਣੇ ਅਧਿਕਾਰਾਂ ਦੇ ਪ੍ਰਤੀ ਸਾਵਧਾਨ ਸੁਚੇਤ ਨਾ ਹੋਏ ਤੇ ਇਹ ਸਮਾਜ ਬਚ ਨਹੀਂ ਸਕੇਗਾ। ਸਮਾਜ ਨੂੰ ਬਚਾਉਣ ਦੀ ਜ਼ਿੰਮੇਵਾਰੀ ਜਿਹੜੀ ਵੱਡੀ ਉਹ ਨੌਜਵਾਨਾਂ ਦੇ ਸਿਰ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹਾਦਤ ਦੇ ਸਿਧਾਂਤਕ ਕਾਰਨ ਵੀ ਸੀ। ਉਹੀ ਸਿਧਾਂਤਕ ਕਾਰਨ ਸਨ ਜਿਹੜੇ ਸਿਧਾਂਤਕ ਕਾਰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਦੇ ਸੀ।
ਜਿਸ ਧਰਮ ਨੂੰ ਨੌਵੇਂ ਪਾਤਸ਼ਾਹ ਨੇ ਬਚਾਇਆ, ਥੋੜ੍ਹੇ ਦਿਨਾਂ ਬਾਅਦ ਉਹ ਪਹਾੜੀ ਰਾਜਾ ਨੇ ਉਹਨਾਂ ਤੇ ਹੀ ਹਮਲਾ ਕੀਤਾ ਦਸਵੇਂ ਪਾਤਸ਼ਾਹ ਤੇ। ਤਾਂ ਉਹ ਅੱਜ ਵੀ ਜਿਹੜੇ ਉਹਨਾਂ ਦੇ ਜਿਸ ਧਰਮ ਨੂੰ ਬਚਾਇਆ ਸੀ, ਉਸ ਧਰਮ ਦੇ ਜਿਹੜੇ ਲੋਕ ਨੇ ਸ਼ਾਇਦ ਅੱਜ ਵੀ ਸਿੱਖ ਧਰਮ ਦੇ ਉੱਤੇ, ਸਿੱਖ ਫਿਲਾਸਫੀ ਦੇ ਉੱਤੇ ਹਾਵੀ ਹੋ ਰਹੇ ਨੇ। ਉਹ ਇੱਕ ਬੜੀ ਅਨਫੋਰਚੂਨੇਟ ਗੱਲ ਹੈ।
ਇੱਕ ਮੌਕਾ ਮਿਲਿਆ ਆਪਣੇ ਇਤਿਹਾਸ ਨਾਲ ਜੁੜਨ ਦਾ, ਆਪਣਾ ਇਤਿਹਾਸ ਜਾਣਨ ਦਾ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਇਹਨਾਂ ਸਮਾਗਮਾਂ ਦਾ ਹਿੱਸਾ ਬਣਾਈਏ ਤੇ ਆਪ ਹਿੱਸਾ ਬਣੀਏ।
ਜੀ, ਨੌਜਵਾਨ ਪੀੜ੍ਹੀ ਕਿਸ ਤਰ੍ਹਾਂ ਸਿੱਖ ਇਤਿਹਾਸ ਨਾਲ ਜੁੜੂਗੀ ਜੀ?
ਦੇਖੋ, ਨੌਜਵਾਨ ਪੀੜ੍ਹੀ ਨੂੰ ਹੈਗਾ ਕਿ ਉਹਨਾਂ ਨੂੰ ਵਿਰਾਸਤ ਦਾ ਫਖਰ ਜਿਹੜਾ ਹੈ ਨਾ, ਜੋ ਉਹਦੇ ਸਾਹਮਣੇ ਰੂਪਮਾਨ ਕਰ ਲਿਆ ਜਾਵੇ ਤੇ ਪੀੜ੍ਹੀ ਆਪਣੇ ਆਪ ਨਾਲ ਜੁੜ ਜਾਂਦੀ ਹੁੰਦੀ ਹੈ। ਕਿਉਂਕਿ ਅਸੀਂ ਨੌਜਵਾਨ ਨਹੀਂ ਭੱਜੇ ਸਾਡੇ ਤੋਂ, ਅਸਲ 'ਚ ਸਾਡੇ ਜਿਹੜੇ ਨੇਤਾ ਸੀ ਉਹ ਨੌਜਵਾਨਾਂ ਤੋਂ ਭੱਜ ਗਏ। ਤੇ ਜਿੰਨਾ ਚਿਰ ਤੱਕ ਇਹ ਕੁਰਸੀ ਦਾ ਮੋਹ ਨਹੀਂ ਛੱਡਣਗੇ, ਓਨਾ ਚਿਰ ਤੱਕ ਜਿਹੜਾ ਇਹ ਪੋਜ਼ਿਟਿਵ ਨਤੀਜੇ ਨਹੀਂ ਨਿਕਲਣਗੇ।
ਅੱਜ ਸਾਹ ਸਤਵਿੰਦਰ ਸਿੰਘ ਟੌਹੜਾ ਤੇ ਸਾਰੇ ਟਰਸਟੀਆਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਟੌਹੜਾ ਸਾਹਿਬ ਦੀ ਯਾਦ ਦੇ ਵਿੱਚ 350 ਸਾਲਾ ਸ਼ਹੀਦੀ ਦਿਵਸ ਜਿਹੜਾ ਆਪਾਂ ਮਨਾ ਰਹੇ ਹਾਂ, ਉਹਦੇ ਵਿੱਚ ਬਹੁਤ ਵੱਡਾ ਸੈਮੀਨਾਰ ਕੀਤਾ, ਜਿਹਦੇ ਵਿੱਚ ਬਹੁਤ ਵੱਡੇ ਵੱਡੇ ਵਿਦਵਾਨ ਆਏ ਨੇ। ਜਸਟਿਸ ਰਣਜੀਤ ਸਿੰਘ, ਇਹ ਲੋਕ ਸੁਣਨਾ ਚਾਹੁੰਦੇ ਸੀ, ਉਹ ਕਹਿੰਦੇ ਕਹਿੰਦੇ ਥੱਕ ਗਏ, ਪਰ ਫੇਰ ਵੀ ਲੋਕ ਚਾਹੁੰਦੇ ਸੀ ਕਿ ਬੈਠ ਕੇ ਸੁਣੀਏ। ਇਸ ਤਰ੍ਹਾਂ ਡਾਕਟਰ ਸਰਬਜਿੰਦਰ ਸਿੰਘ, ਉਹਨਾਂ ਨੂੰ ਵੀ ਲੋਕਾਂ ਨੇ ਬਹੁਤ ਸੁਣਿਆ। ਤੇ ਤੀਜੇ ਗਿਆਨੀ ਹਰਪ੍ਰੀਤ ਜੀ, ਉਹਨਾਂ ਨੇ ਬੋਲਿਆ। ਤਿੰਨੇ ਵਿਦਵਾਨ ਬਹੁਤ ਉੱਚ ਕੋਟੀ ਦੇ ਸੀਗੇ, ਜਿਨ੍ਹਾਂ ਨੂੰ ਬਹੁਤ ਲੋਕਾਂ ਨੂੰ ਹਨੇਰੇ ਸੀਗੇ, ਪਤਾ ਹੀ ਨਹੀਂ ਸੀ ਜਿਹੜੀਆਂ ਗੱਲਾਂ ਦਾ, ਅੱਜ ਲੋਕਾਂ ਨੂੰ ਪਤਾ ਲੱਗਿਆ ਨੇ। ਉਹਦੇ ਨਾਲ ਲੋਕਾਂ ਦੀ ਸਿੱਖਿਆ ਦੇ ਵਿੱਚ
ਮਾਲੀ ਦਾ ਸਨਮਾਨ ਹੈ ਸਾਰੇ
ਉਸ ਦੇ ਵਿੱਚ ਬਹੁਤ ਵੱਡਾ ਵਾਧਾ ਹੋਇਆ। ਸੋ ਮੈਂ ਇਸ ਗੱਲ ਦੀ ਸਾਰੇ ਟਰਸਟ ਨੂੰ, ਟੌਹੜਾ ਸਾਹਿਬ ਨੂੰ ਵਧਾਈ ਵੀ ਦਿੰਦਾ, ਪਰਮਾਤਮਾ ਅੱਗੇ ਅਰਦਾਸ ਵੀ ਕਰਦਾ ਕਿ ਜੋ ਕਿਰਦਾਰ ਵੱਡੇ ਟੌਹੜਾ ਸਾਹਿਬ ਦਾ ਸੀ, ਪੰਥ ਰਤਨ ਬੂਟਾ ਸਿੰਘ ਟੌਹੜਾ ਸੀ, ਉਹ ਇਹ ਉੱਦਾਂ ਦਾ ਸੈਮੀਨਾਰ ਹੋਇਆ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਵਧਾਈ ਦਿੰਦਾ, ਤੇ ਮੈਂ ਵਿਦਵਾਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬਹੁਤ ਵਿਸਤਾਰਪੂਰਵਕ ਔਰ ਕੱਲੀ ਕੱਲੀ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਹਰ ਬੰਦੇ ਦੇ ਮਨ ਦੇ ਵਿੱਚ ਗੱਲ ਉਹ ਕਰ ਗਈ ਹੈ।
ਜਗ੍ਹਾ ਬਣਾ ਲਈ ਹੈ। ਸੋ ਇਸ ਤਰ੍ਹਾਂ ਦੇ ਸੈਮੀਨਾਰ ਹੋਣੇ ਚਾਹੀਦੇ ਜਿਹੜੇ ਲੋਕ ਸੁਣਨ। ਕਈ ਵਾਰ ਇਦਾਂ ਦੇ ਸੈਮੀਨਾਰ ਹੁੰਦੇ ਵੀ ਲੋਕ ਉੱਠ ਕੇ ਜਾਈ ਜਾਂਦੇ ਨੇ। ਸੋ ਉਸ ਗੱਲ ਦੇ ਲਈ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਜਿਹੜੀ ਹੈ, ਉਹਨਾਂ ਦੀ ਬਹੁਤ ਵੱਡੀ ਹੈ। ਉਹਨਾਂ ਦੇ ਜਿਹੜੇ ਪ੍ਰਾਣ ਤੋਂ ਪਿਆਰੇ, ਜਾਨਾਂ ਤੋਂ ਪਿਆਰੇ ਸਿੱਖ ਸੀ ਨਾਲ ਭਾਈ ਸਾਹਿਬ ਭਾਈ ਸਤੀ ਦਾਸ ਜੀ, ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਸਾਹਿਬ ਭਾਈ ਦਿਆਲਾ ਜੀ, ਉਹਨਾਂ ਦੀ ਸ਼ਹਾਦਤ ਵੀ ਜਿਹੜੀ ਹੈ ਸਾਡੇ ਲਈ ਬੜੀ ਅਹਿਮ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਨੂੰ ਸਮਰਪਿਤ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਚੈਰੀਟੇਬਲ ਟਰਸਟ ਜਿਹੜਾ ਹੈ, ਉਹਦੇ ਵੱਲੋਂ ਅੱਜ ਪਟਿਆਲੇ ਦੇ ਵਿੱਚ ਸੈਮੀਨਾਰ ਜਿਹੜਾ ਉਹ ਕੀਤਾ ਜਾ ਰਿਹਾ ਹੈ ਔਰ ਬਹੁਤ ਸ਼ਾਨਦਾਰ ਸੈਮੀਨਾਰ ਹੋਇਆ। ਵਿਦਵਾਨ ਬੁਲਾਰੇ ਜਿਹੜੇ ਉਹਨਾਂ ਨੇ ਆ ਕੇ ਸੰਗਤ ਦੇ ਸਨਮੁਖ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦਾ ਜਿਹੜਾ ਸੰਕਲਪ ਹੈ, ਉਹ ਤੇ ਜਾਣੂ ਕਰਵਾਇਆ ਔਰ ਇਦਾਂ ਦੇ ਜਿਹੜੇ ਸਮਾਗਮ ਜਿਹੜੇ ਨੇ, ਸੈਮੀਨਾਰ ਜਿਹੜੇ ਨੇ, ਇਹ ਹੁੰਦੇ ਰਹਿਣੇ ਚਾਹੀਦੇ ਨੇ।
ਸਿੱਖ ਸੰਗਤ ਨੂੰ ਕੀ ਸੁਨੇਹਾ ਜੀ? ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋ ਤੁਸੀਂ, ਨਾਲ ਰਾਜਨੀਤੀ 'ਚ ਵੀ ਆ ਗਏ, ਹੁਣ ਸਿੱਖ ਸੰਗਤ ਨੂੰ ਕੀ ਸੁਨੇਹਾ ਹੈ?
ਬਸ ਇਹੋ ਹੀ ਹੈ ਕਿ ਖਾਸ ਤੌਰ ਤੇ ਨੌਜਵਾਨ ਆਪਣੇ ਫਰਜ਼ਾਂ ਪ੍ਰਤੀ ਸੁਚੇਤ ਹੋਣ, ਸਾਵਧਾਨ ਹੋਣ। ਜੇ ਅਸੀਂ ਨੌਜਵਾਨ ਜਿਹੜਾ ਆਪਣੇ ਫਰਜ਼ਾਂ ਦੇ ਪ੍ਰਤੀ, ਆਪਣੇ ਅਧਿਕਾਰਾਂ ਦੇ ਪ੍ਰਤੀ ਸਾਵਧਾਨ ਸੁਚੇਤ ਨਾ ਹੋਏ ਤੇ ਇਹ ਸਮਾਜ ਬਚ ਨਹੀਂ ਸਕੇਗਾ। ਸਮਾਜ ਨੂੰ ਬਚਾਉਣ ਦੀ ਜ਼ਿੰਮੇਵਾਰੀ ਜਿਹੜੀ ਵੱਡੀ, ਉਹ ਨੌਜਵਾਨਾਂ ਦੇ ਸਿਰ ਹੈ।
ਜੀ, ਪ੍ਰਚਾਰ ਕਿਸ ਤਰ੍ਹਾਂ ਹੋਏਗਾ ਸਿੱਖ ਦੀ ਜਿਹੜੀ ਸੰਗਤ ਹੈ ਜੀ, ਦੇਸ਼ਾਂ ਵਿਦੇਸ਼ਾਂ 'ਚ ਬੈਠੀ ਹੈ, ਗੁਰੂ ਸਾਹਿਬ ਦੇ ਪਦ ਚਿੰਨ੍ਹਾਂ ਤੇ ਚੱਲੇ, ਕੀ ਪ੍ਰਚਾਰ ਲਈ ਅੱਗੇ ਸੋਚਿਆ?
ਮੈਂ ਬੋਲਦਿਆਂ ਵੀ ਕਿਹਾ ਕਿ ਅੱਜ ਸੰਵਾਦ ਜਿਹੜਾ, ਡਾਇਲੌਗ ਜਿਹੜਾ ਹੈਗਾ, ਇਹ ਸਭ ਤੋਂ ਇੱਕ ਕਾਰਗਰ ਤਰੀਕਾ ਹੈ। ਕਿਸੇ ਨੂੰ ਵੀ ਜੇ ਅਸੀਂ ਆਪਣੇ ਗੁਰੂ ਸਾਹਿਬਾਨ ਦੀਆਂ ਮਹਾਨ ਪਰੰਪਰਾਵਾਂ, ਸ਼ਹਾਦਤ, ਉਹਨਾਂ ਦੀ ਜਿਹੜੀ ਨੇ ਵਿਰਸੇ ਤੋਂ ਜਾਣੂ ਕਰਵਾਉਣਾ ਤੇ ਸੰਵਾਦ ਦੇ ਜ਼ਰੀਏ ਅਸੀਂ ਜਾਣੂ ਕਰਵਾ ਸਕਦੇ ਹਾਂ, ਇਹ ਸਾਨੂੰ ਇਸਤੇਮਾਲ ਕਰਨਾ ਚਾਹੀਦਾ।
ਸਿੱਖ ਸੰਗਤ ਵਾਸਤੇ ਜਿਹੜਾ ਸੁਨੇਹਾ, ਉਹ ਗੁਰੂ ਤੇਗ ਬਹਾਦਰ ਦੀ ਜਿਹੜੀ ਸਿੱਖਿਆ ਹੈ ਜਾਂ ਉਹਨਾਂ ਦਾ ਜਿਹੜੇ ਪੂਰਨੇ ਉਹਨਾਂ ਨੇ ਛੱਡੇ ਨੇ ਸਾਡੇ ਵਾਸਤੇ, ਸਿੱਖ ਧਰਮ ਵਾਸਤੇ, ਉਸ ਤੋਂ ਵੱਡਾ ਤੇ ਕੋਈ ਸੁਨੇਹਾ ਹੋ ਹੀ ਨਹੀਂ ਸਕਦਾ।
ਜੀ, ਜੀ।
ਗੁਰੂ ਸਾਹਿਬ ਨੇ ਇੱਕ ਧਰਮ ਨੂੰ ਬਚਾਉਣ ਖਾਤਰ ਸ਼ਹਾਦਤ ਦਿੱਤੀ ਆਪਣੀ।
ਜੀ।
ਇਹ ਇੱਕ ਵਿਲੱਖਣ ਗੱਲ ਹੈ, ਸਾਰੇ ਵਰਲਡ ਦੇ ਵਿੱਚ ਹੋਰ ਕੋਈ ਐਗਜ਼ਾਮਪਲ ਨਹੀਂ ਹੈਗੀ ਕਿਤੇ ਵੀ ਜਿੱਥੇ ਕਿ ਕਿਸੇ ਨੇ ਆਪਣੀ ਸ਼ਹਾਦਤ ਕਿਸੇ ਦੂਜੇ ਦੇ ਧਰਮ ਨੂੰ ਬਚਾਉਣ ਵਾਸਤੇ ਕੀਤੀ ਹੋਵੇ।
ਜੀ।
ਤੇ ਉਸ ਧਰਮ ਜਿਸ ਨੂੰ ਬਚਾਇਆ ਗਿਆ, ਉਹਦੀ ਇੱਕ ਬੜੀ ਅਨਫੋਰਚੂਨੇਟ ਸਿਚੁਏਸ਼ਨ ਇਹ ਹੈ ਕਿ ਜਿਸ ਧਰਮ ਨੂੰ ਨੌਵੇਂ ਪਾਤਸ਼ਾਹ ਨੇ ਬਚਾਇਆ, ਥੋੜੇ ਦਿਨਾਂ ਬਾਅਦ ਪਹਾੜੀ ਰਾਜਾ ਨੇ ਉਹਨਾਂ ਤੇ ਹਮਲਾ ਕੀਤਾ, ਦਸਵੇਂ ਪਾਤਸ਼ਾਹ ਤੇ। ਤਾਂ ਉਹ ਅੱਜ ਵੀ ਜਿਹੜੇ ਉਹਨਾਂ ਦੇ ਜਿਸ ਧਰਮ ਨੂੰ ਬਚਾਇਆ ਸੀ, ਉਸ ਧਰਮ ਦੇ ਜਿਹੜੇ ਲੋਕ ਨੇ ਸ਼ਾਇਦ ਅੱਜ ਵੀ ਸਿੱਖ ਧਰਮ ਦੇ ਉੱਤੇ, ਸਿੱਖ ਫਿਲਾਸਫੀ ਦੇ ਉੱਤੇ ਹਾਵੀ ਹੋ ਰਹੇ ਨੇ।
ਜੀ,
ਉਹ ਇੱਕ ਬੜੀ ਅਨਫੋਰਚੂਨੇਟ ਗੱਲ ਹੈ।
ਜੀ, ਕੀ ਕੀ ਰਸਤੇ ਨੇ ਜੀ ਵੀ ਆਪਣੇ ਜਿਹੜੀ ਸਿੱਖਿਆ ਗੁਰਾਂ ਦੀ ਉਹ ਸਾਰੇ ਤੱਕ ਪਹੁੰਚੇ, ਕਿਸ ਰਸਤਾ ਵੇ ਕੀ ਹੈ ਜੀ ਆਪਣੇ ਕੋਲ?
ਦੇਖੋ, ਇਹ ਇੱਕ ਬੜੀ ਅਨਫੋਰਚੂਨੇਟ ਗੱਲ ਹੈ ਮੇਰੇ ਹਿਸਾਬ ਨਾਲ ਕਿ ਨਾ ਤਾਂ ਗੁਰੂ ਸਾਹਿਬ ਦੀ ਫਿਲਾਸਫੀ, ਪਹਿਲੇ ਗੁਰੂ ਤੋਂ ਲੈ ਕੇ ਦਸਵੇਂ ਗੁਰੂ ਤੱਕ ਉਹ ਫਿਲਾਸਫੀ ਤੇ ਫਿਰ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਫਿਲਾਸਫੀ ਹੈ, ਉਹਨੂੰ ਆਪਾਂ ਪਹੁੰਚਾ ਹੀ ਨਹੀਂ ਸਕੇ, ਆਪਾਂ ਅੱਗੇ ਤੋਰ ਹੀ ਨਹੀਂ ਸਕੇ।
ਜੀ।
ਮੈਂ ਉਹਦਾ ਐਗਜ਼ਾਮਪਲ ਦਿੰਦਾ ਤੁਹਾਨੂੰ। ਬੱਚਿਆਂ ਨੂੰ ਸਕੂਲ 'ਚ ਹਿਸਟਰੀ ਪੜ੍ਹਾਈ ਜਾਂਦੀ ਹੈ, ਉਹਦੇ 'ਚ ਔਰੰਗਜ਼ੇਬ ਪੜ੍ਹਾਇਆ ਜਾਂਦਾ, ਅਕਬਰ ਪੜ੍ਹਾਇਆ ਜਾਂਦਾ, ਸਾਰੇ ਪੜ੍ਹਾਏ ਜਾਂਦੇ ਨੇ, ਪਰ ਉਸ ਦੇ ਨਾਲ ਪੈਰਲਲ ਕਿਸੇ ਗੁਰੂ ਦੀ ਸਿੱਖ ਹਿਸਟਰੀ ਨਹੀਂ ਪੜ੍ਹਾਈ ਜਾਂਦੀ। ਸਿੱਖ ਹਿਸਟਰੀ ਇੰਨੀ ਜ਼ਿਆਦਾ ਮਹਾਨ ਹੈ, ਗੁਰੂ ਸਾਹਿਬ ਤੋਂ ਲੈ ਕੇ, ਪਹਿਲੇ ਗੁਰੂ ਸਾਹਿਬ ਤੋਂ ਲੈ ਕੇ ਦਸਵੇਂ ਗੁਰੂ ਸਾਹਿਬ, ਫਿਰ ਉਹਨਾਂ ਦੀ ਜਿਹੜੀਆਂ ਸ਼ਹਾਦਤਾਂ ਹੋਈਆਂ, ਫਿਰ ਦਸਵੇਂ ਗੁਰੂ ਸਾਹਿਬ ਤੋਂ ਬਾਅਦ ਜਿਹੜੀ ਸਿੱਖ ਨੇ ਸਟਰਗਲ ਕੀਤੀ, ਸਿੱਖ ਕੌਮ ਨੇ, ਔਰ ਸਾਰੀ ਦੁਨੀਆਈ ਵਾਸਤੇ। ਅਬਦਾਲੀ ਆਉਂਦਾ ਸੀ ਕਿੱਥੋਂ? ਲੁੱਟ ਕੇ ਲਿਆਉਂਦਾ ਸੀ ਦਿੱਲੀਓਂ, ਤੇ ਇਹ ਲੇਡੀਜ਼ ਜਿਹੜੀਆਂ ਲੈ ਕੇ ਆਉਂਦਾ ਸੀ ਉੱਥੋਂ, ਉਹਨਾਂ ਨੂੰ ਛੁਡਾ ਕੇ ਘਰ ਘਰ ਛੱਡ ਕੇ ਆਉਂਦਾ ਸੀ। ਇੱਕ ਵਿਲੱਖਣਤਾ ਸੀ ਕੌਮ ਦੀ। ਅਸੀਂ ਇਹ ਪ੍ਰਚਾਰ ਹੀ ਨਹੀਂ ਕਰ ਪਾਏ। ਇਹਦੇ ਵਾਸਤੇ ਜਿੰਨੇ ਵੀ ਉਸ ਅੱਜ ਤੱਕ, ਇਨਕਲੂਡਿੰਗ ਅੱਜ ਵੀ, ਅਸੀਂ ਆਪਣੇ ਆਪ ਨੂੰ ਵੀ ਜ਼ਿੰਮੇਵਾਰ ਸਮਝਦੇ ਹਾਂ ਕਿ ਅਸੀਂ ਇਹ ਗੱਲ ਅੱਗੇ ਪਹੁੰਚਾ ਹੀ ਨਹੀਂ ਸਕੇ।
ਜੀ।
ਇਸ ਦਾ ਮੇਨ ਰੋਲ ਐਸਜੀਪੀਸੀ ਦਾ ਬਣਦਾ ਸੀ। ਮੇਰਾ ਖਿਆਲ ਐਸਜੀਪੀਸੀ ਇਸ ਕੰਮ ਵਿੱਚ ਕਾਮਯਾਬ ਨਹੀਂ ਹੋਈ, ਜਾਂ ਜਿਹੜੇ ਪੰਥਕ ਧਿਰਾਂ ਸੀਗੀਆਂ ਉਹਨਾਂ ਦਾ ਵੀ ਰੋਲ ਬਣਦਾ ਸੀ, ਉਹ ਮੇਰੇ ਖਿਆਲ ਨਿਭਾ ਨਹੀਂ ਸਕੇ। ਅੱਜ ਵੀ ਅਸੀਂ ਇਹ ਫਿਲਾਸਫੀ ਜਿਹੜੀ ਹੈ ਨਾ, ਉਹ ਪਹੁੰਚਾ ਹੀ ਨਹੀਂ ਸਕੇ ਦੁਨੀਆ ਤੱਕ, ਜਿਹੜੀ ਸਿੱਖ ਫਿਲਾਸਫੀ ਹੈ।
ਫਿਰ ਰਸਤਾ ਕੀ ਹੈ ਜੀ, ਕਿਸ ਤਰ੍ਹਾਂ ਬਚਾਵਾਂਗੇ?
ਰਸਤਾ ਫਿਲਹਾਲ ਤਾਂ ਕੋਈ ਨਜ਼ਰ ਨਹੀਂ ਆ ਰਿਹਾ, ਕਿਉਂਕਿ ਜਿੰਨਾ ਚਿਰ ਤੱਕ ਕੋਈ ਫਿਲਾਸਫੀ ਨੂੰ ਪ੍ਰਚਲਿਤ ਕਰਨ ਵਾਸਤੇ ਕੋਈ ਰੂਲ ਨਹੀਂ ਮਿਲਦਾ ਜਾਂ ਕਿਤੇ ਰਾਜ ਨਹੀਂ ਮਿਲਦਾ, ਓਨਾ ਚਿਰ ਤੱਕ ਮੁਸ਼ਕਲ ਹੁੰਦਾ। ਅਨਫੋਰਚੂਨੇਟਲੀ ਅਕਾਲੀ ਦਲ ਨੂੰ ਇੱਕ ਇਸ ਪਾਰਟ ਦੇ ਵਿੱਚ ਰਾਜ ਮਿਲਿਆ ਸੀ। ਉਹਨਾਂ ਨੇ ਉਹ ਗੱਲਾਂ ਛੱਡ ਕੇ ਆਪਣੇ ਨਿੱਜੀ ਮਫਾਦ ਸੀ ਜਿਹੜੇ ਉਹ ਪੂਰੇ ਕੀਤੇ, ਤਾਂ ਕਿ ਫਿਲਾਸਫੀ ਨੂੰ ਨਹੀਂ ਅੱਗੇ ਚਲਾਇਆ।
ਹਿੱਤਾਂ ਲਈ।
ਉਹਦਾ ਸਿੱਟਾ ਉਹ ਭੁਗਤ ਵੀ ਰਹੇ।
ਧੰਨਵਾਦ।
ਮਿਹਰਬਾਨੀ।
ਮੈਂ ਜਿਹੜਾ ਇਸ ਸੈਮੀਨਾਰ ਦੇ ਮਾਧਿਅਮ ਰਾਹੀਂ ਮੈਂ ਇਹੀ ਕਹਿਣ ਦਾ ਯਤਨ ਕੀਤਾ ਕਿ ਅਸਲ ਦੇ ਵਿੱਚ ਜਿਹੜੀ ਮਾਡਰਨ ਈਰਾ ਹੈ ਨਾ, ਉਹਦੇ ਵਿੱਚ ਜੇ ਲੋਕਾਂ ਨੂੰ ਜੋੜਨਾ ਹੈ ਤੇ ਤੱਥ ਸਹਿਤ ਸੱਚ ਦਾ ਪ੍ਰਗਟਾਵਾ ਕਰਨਾ ਪਏਗਾ, ਜਿਹੜਾ ਜਿੰਨਾ ਚਿਰ ਅਸੀਂ ਫੈਕਚੁਅਲ ਟਰੂਥ ਸਾਹਮਣੇ ਨਹੀਂ ਲਿਆਉਂਦੇ। ਤੇ ਮੈਂ ਇੱਥੇ ਜਿਵੇਂ ਲੈਕਚਰ ਦੇ ਵਿੱਚ ਤੁਸੀਂ ਸੁਣਿਆ ਹੋਊਗਾ ਕਿ ਮੈਂ ਰੋਜ਼ਨਾਮਚਿਆਂ ਦੀ ਗੱਲ ਕੀਤੀ ਸੀ। ਔਰੰਗਜ਼ੇਬ ਨੂੰ ਹਰ ਰੋਜ਼ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਇੱਕ ਖੁਫੀਆ ਪੱਤਰ ਭੇਜਿਆ ਜਾਂਦਾ ਸੀ ਕਿ ਅੱਜ ਗੁਰੂ ਸਾਹਿਬ ਕੀ ਕਰ ਰਹੇ ਨੇ। ਤੋ ਸਾਰਾ ਬਿਊਰਾ ਜਿਹੜਾ ਹੈ ਉਹ ਇੰਨਾ ਅਥੈਂਟਿਕ ਹੈ, ਜੇਕਰ ਅਸੀਂ ਅੱਜ ਦੀ ਡੇਟ 'ਚ ਉਹਦਾ ਐਨਾਲਾਈਜ਼ ਕਰ ਲਈਏ ਤੇ ਅਸੀਂ ਜਿਹੜੀ ਸਿੱਖ ਹਿਸਟਰੀ ਆ ਉਸ ਨੂੰ ਬਹੁਤ ਸਿੱਧੇ ਰਸਤੇ 'ਤੇ ਪਾ ਕੇ ਧਰਾਤਲ 'ਤੇ ਲੈ ਆਵਾਂਗੇ। ਤੇ ਉਸ ਤੋਂ ਬਿਨਾਂ ਸਾਡਾ ਜਿਹੜਾ ਹੈ ਸਾਰਥਕ ਯਤਨ ਨਹੀਂ ਹੋ ਸਕਦਾ 350 ਸਾਲ ਵਾਲਾ, ਜਿੰਨਾ ਚਿਰ ਅਸੀਂ ਉਹ ਕੰਮ ਨਹੀਂ ਕਰਦੇ। ਮੈਨੂੰ ਲੱਗਦਾ 350 ਸਾਲਾਂ ਦੇ ਵਿੱਚ ਸਾਡੀ ਸਭ ਤੋਂ ਪਹਿਲ ਇਹ ਹੋਣੀ ਚਾਹੀਦੀ ਹੈ ਕਿ ਰੋਜ਼ਨਾਮਚਿਆਂ ਦਾ ਪੰਜਾਬੀ ਜੁਲਸਾ ਕਰਾ ਕੇ ਉਹਨਾਂ ਨੂੰ ਛਾਪ ਦਿੱਤਾ ਜਾਵੇ।
ਜੀ, ਨੌਜਵਾਨ ਪੀੜ੍ਹੀ ਕਿਸ ਤਰ੍ਹਾਂ ਸਿੱਖ ਇਤਿਹਾਸ ਨਾਲ ਜੁੜੂਗੀ ਜੀ?
ਵੇਖੋ, ਨੌਜਵਾਨ ਪੀੜ੍ਹੀ ਨੂੰ ਹੈਗਾ ਕਿ ਉਹਨਾਂ ਨੂੰ ਵਿਰਾਸਤ ਦਾ ਫਖਰ ਜਿਹੜਾ ਹੈ ਨਾ, ਜੋ ਉਹਦੇ ਸਾਹਮਣੇ ਰੂਪਮਾਨ ਕਰ ਲਿਆ ਜਾਵੇ ਤੇ ਪੀੜ੍ਹੀ ਆਪਣੇ ਆਪ ਨਾਲ ਜੁੜ ਜਾਂਦੀ ਹੁੰਦੀ ਹੈ। ਕਿਉਂਕਿ ਅਸੀਂ ਨੌਜਵਾਨ ਨਹੀਂ ਭੱਜੇ ਸਾਡੇ ਤੋਂ, ਅਸਲ 'ਚ ਸਾਡੇ ਜਿਹੜੇ ਨੇਤਾ ਸੀ ਉਹ ਨੌਜਵਾਨਾਂ ਤੋਂ ਭੱਜ ਗਏ। ਤੇ ਜਿੰਨਾ ਚਿਰ ਤੱਕ ਇਹ ਕੁਰਸੀ ਦਾ ਮੋਹ ਨਹੀਂ ਛੱਡਣਗੇ, ਓਨਾ ਚਿਰ ਤੱਕ ਜਿਹੜਾ ਇਹ ਪੋਜ਼ਿਟਿਵ ਨਤੀਜੇ ਨਹੀਂ ਨਿਕਲਣਗੇ। ਮੇਰਾ ਇਹ ਬੜਾ ਮਤਲਬ ਟੇਢਾ ਪ੍ਰਸ਼ਨ ਲੱਗੂਗਾ ਸਾਰਿਆਂ ਨੂੰ, ਪਰ ਅਸਲ ਦੇ ਵਿੱਚ ਤੱਥ ਤੇ ਸੱਚ ਇਹੀ ਹੈ।
ਤੁਸੀਂ ਬਹੁਤ ਵੱਡੀ ਸੰਸਥਾ ਦੇ ਵਾਈਸ ਚਾਂਸਲਰ ਹੋ ਤੇ ਕਿੱਥੇ ਕਮੀ ਕਿੱਥੇ ਰਹਿ ਗਈ ਲੱਗਦਾ ਵੀ ਇੰਨੇ ਸਾਲਾਂ 'ਚ ਅਸੀਂ ਪ੍ਰਚਾਰ ਨਹੀਂ ਕਰ ਸਕੇ?
ਅਸਲ ਦੇ ਵਿੱਚ ਕੀ ਹੈਗਾ ਏ ਕਿ ਇਹ ਪ੍ਰਚਾਰ ਤੇ ਪ੍ਰਸਾਰ ਦਾ ਸਾਧਨ ਜਿਹੜਾ ਸੀ ਅਸਲ 'ਚ ਉਹਨਾਂ ਕੋਲ ਆ ਗਿਆ ਜਿਨ੍ਹਾਂ ਦੀ ਇੱਛਾ ਹੀ ਨਹੀਂ ਸੀ ਕਿ ਉਹ ਸੱਚ ਨੂੰ ਰੂਪਮਾਨ ਕੀਤਾ ਜਾਵੇ। ਕਿਉਂਕਿ ਜੇ ਸੱਚ ਨੂੰ ਰੂਪਮਾਨ ਕੀਤਾ ਤਾਂ ਉਹਨਾਂ ਦੀਆਂ ਕੁਰਸੀਆਂ ਹਿਲਦੀਆਂ ਨੇ, ਤੇ ਜੇ ਕੁਰਸੀ ਆਪਣੀ ਕੌਣ ਹਿਲਾਊਗਾ? ਤੋ ਇਸ ਕਰਕੇ ਹੈਗਾ ਕਿ ਉਹਦੇ 'ਚ ਵਲਵਲੇ ਪਾ ਕੇ ਹੀ ਸੱਚ ਨੂੰ ਪ੍ਰਗਟ ਕੀਤਾ, ਸੱਚ ਨੂੰ ਪ੍ਰਗਟ ਹੀ ਨਹੀਂ ਕੀਤਾ ਜੇ ਮੈਂ ਕਹਾਂ। ਤੇ ਈਵਨ ਗੁਰੂ ਗ੍ਰੰਥ ਸਾਹਿਬ ਬਾਰੇ ਜੋ ਦੱਸਣਾ ਚਾਹੀਦਾ ਸੀ ਅਸੀਂ ਦੱਸ ਨਹੀਂ ਸਕੇ, 550 ਸਾਲ ਹੋ ਗਿਆ ਏ। ਤੇ ਫਿਰ ਤੁਸੀਂ ਕਿਹੜੇ ਮਤਲਬ ਫਿਊਚਰ ਦੀਆਂ ਗੱਲਾਂ ਕਰਦੇ ਜੋ ਤੇ ਕਿਹੜੀ ਕੌਮ ਦੀਆਂ ਗੱਲਾਂ ਕਰਦੇ ਜੋ? ਕੌਮ ਤੇ ਤੁਹਾਡੇ ਤੋਂ ਬੇਮੁਖ ਹੋਏਗੀ। ਕੌਮ ਤੁਹਾਡੇ ਵੱਲ, ਕੌਮ, ਮੈਂ ਫਿਰ ਕਹੂੰਗਾ ਕਿ ਕੌਮ ਨੇ ਸਾਡੇ ਵੱਲ ਪਿੱਠ ਨਹੀਂ ਕੀਤੀ, ਲੀਡਰ ਪਿੱਠ ਕਰ ਗਏ। ਤੇ ਜਦੋਂ ਨੇਤਾ ਇੰਜ ਦੇ ਹੋਣਗੇ ਤੇ ਫਿਰ ਅਸੀਂ ਕੀ ਨਤੀਜੇ ਕੱਢ ਸਕਾਂਗੇ?
ਜੀ, ਕੀ ਕੀ ਇਸ ਤਰ੍ਹਾਂ ਦੇ ਸੈਮੀਨਾਰ ਅੱਗੇ ਅੱਗੇ ਹੁੰਦੇ ਰਹਿਣ ਤਾਂ ਲੋਕਾਂ 'ਚ
ਡੈਫੀਨੇਟਲੀ। ਵੇਖੋ, ਸੈਮੀਨਾਰ, ਕਾਨਫਰੰਸਾਂ ਤੇ ਲੈਕਚਰ ਜਿਹੜੇ ਨੇ ਇਹ ਆਪਣੀ ਕਮਿਊਨਿਟੀ ਨੂੰ ਹੁਲਾਰਾ ਦੇਣ ਲਈ, ਮੈਂ ਆਪਣੀ ਕਮਿਊਨਿਟੀ ਤੋਂ ਭਾਵ ਮੇਰਾ ਇੱਥੇ ਕੇਵਲ ਸਿੱਖਾਂ ਤੱਕ ਨਹੀਂ ਹੈ, ਇਸ ਭੂਗੋਲਿਕ ਖਿੱਤੇ ਵਿੱਚ ਰਹਿ ਰਹੇ ਕੁੱਲ ਲੁਕਾਈ, ਕੁੱਲ ਲੋਕ ਜਿਹੜੇ ਨੇ ਜੋ ਗੁਰੂ ਨਾਨਕ ਸੱਚੇ ਪਾਤਸ਼ਾਹ ਹਜ਼ੂਰ ਦੇ ਸੱਚ ਨੂੰ ਰੂਪਮਾਨ ਕਰ ਲੈਣ, ਅੰਗੀਕਾਰ ਕਰ ਲੈਣ, ਤੇ ਇਹ ਧਰਤੀ ਜਿਹੜੀ ਹੈ ਜੰਨਤ ਬਣ ਸਕਦੀ ਹੈ।
ਅਸੀਂ ਗੁਰੂ ਪਾਤਸ਼ਾਹ ਦੇ ਕੀਤੇ ਪਰਉਪਕਾਰਾਂ ਦਾ ਕੌਮ ਕਰਜ਼ ਤਾਂ ਨਹੀਂ ਉਤਾਰ ਸਕਦੀ ਹੈ। ਅਸੀਂ ਸੌ ਸੌ ਸ਼ੁਕਰਾਨਾ ਹੀ ਕਰ ਸਕਦੇ ਹਾਂ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਦਾ। ਸੰਗਤ ਨੂੰ ਬੇਨਤੀ ਹੈ, ਗੁਰੂ ਨੇ ਪਤਾ ਨਹੀਂ ਕਿੰਨੀ ਕੁ ਦਇਆ ਕੀਤੀ ਸਾਡੇ ਉੱਪਰ, ਸਾਨੂੰ ਇਹ ਸ਼ਤਾਬਦੀਆਂ 'ਚ ਭਾਗ ਲੈਣ ਦਾ ਸਮਾਂ ਬਖਸ਼ਿਆ ਮੇਰੇ ਸਤਿਗੁਰੂ ਨੇ। ਸਾਡਾ ਫਰਜ਼ ਬਣਦਾ ਹਰ ਸਿੱਖ ਦਾ ਕਿ ਜਿੱਥੇ ਗੁਰੂ ਦੀ ਸ਼ਤਾਬਦੀ 'ਚ ਭਾਗ ਲੈ ਕੇ ਉਹਨਾਂ ਗੁਰੂ ਦੇ ਸਿੱਖਾਂ ਨੂੰ, ਗੁਰੂ ਸਾਹਿਬਾਂ ਨੂੰ ਨਮਨ ਕਰਨਾ ਕਿ ਉਹਨਾਂ ਦੇ ਕੀਤੇ ਪਰਉਪਕਾਰਾਂ ਸਦਕਾ ਹੀ ਜਿਹੜੀ ਅੱਜ ਮਨੁੱਖਤਾ ਅੱਜ ਇੱਥੇ ਵਿਚਰ ਰਹੇ ਹਾਂ ਮਨੁੱਖੀ ਜੀਵਨ ਦੇ ਵਿੱਚ। ਤੇ ਦੂਸਰੀ ਮੇਰੀ ਬੇਨਤੀ ਹੈ ਸੰਗਤ ਨੂੰ ਵੀ ਜਿੱਥੇ ਆਪਾਂ ਇਹਨਾਂ ਸ਼ਤਾਬਦੀ ਭਾਗ ਲੈਣਾ ਹੈ, ਇੱਕ ਮੌਕਾ ਮਿਲੇ ਆਪਣੇ ਇਤਿਹਾਸ ਨਾਲ ਜੁੜਨ ਦਾ, ਆਪਣਾ ਇਤਿਹਾਸ ਜਾਣਨ ਦਾ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਇਹਨਾਂ ਸਮਾਗਮਾਂ ਦਾ ਹਿੱਸਾ ਬਣਾਈਏ ਤੇ ਆਪ ਹਿੱਸਾ ਬਣੀਏ। ਤੇ ਆਪਾਂ ਤਾਂ ਕਿ ਜਿਹੜਾ ਸਾਡਾ ਗੁਰੂ ਨੇ ਸਮਾਂ ਸ਼ਤਾਬਦੀ ਮਨਾਉਣ ਦਾ ਬਖਸ਼ਿਆ, ਮੈਂ ਦੁਬਾਰਾ ਬੇਨਤੀ ਕਰਦਾ, ਇਹ ਭਾਗਾਂ ਨਾਲ ਸਮਾਂ ਮਿਲਦਾ, ਨਹੀਂ ਪਤਾ ਨਹੀਂ ਕਦੋਂ ਉੱਪਰੋਂ ਬੁਲਾਵਾ ਆ ਜੇ। ਜਿਹਨੂੰ ਮੌਕਾ ਮਿਲਿਆ ਤਾਂ ਸ਼ਤਾਬਦੀ ਭਾਗ ਲੈਣਾ ਜਿਹਨੇ ਮਨਾਉਣੇ ਚਾਹੀਦੇ ਨੇ ਵੱਡੀ ਵੱਡੀ।
ਜੀ, ਸਿੱਖ ਬੁੱਧੀਜੀਵੀ ਆਏ, ਉਹਨਾਂ ਨੇ ਆਪਣੇ ਵਿਚਾਰ ਵੀ ਸਾਂਝੇ ਕੀਤੇ, ਬਹੁਤ ਸੰਗਤ ਨੇ ਬੜੀ ਰੀਝ ਨਾਲ ਸੁਣਿਆ ਜੀ, ਉਹਨਾਂ ਵਾਸਤੇ ਕਿਸ ਤਰ੍ਹਾਂ?
ਜਸਟਿਸ ਰਣਜੀਤ ਸਿੰਘ ਜੀ ਆਏ ਸੀ, ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਚੇਅਰਮੈਨ ਨੇ, ਤੇ ਉਹਨਾਂ ਨੇ ਸਾਨੂੰ ਸੰਗਤ ਦੇ ਵਿੱਚ ਇੱਕ ਗੱਲ ਜਿਹੜੀ ਅੱਜ ਗੱਲ ਰੱਖੀ ਵੀ ਅੱਜ UNO ਵੀ ਉਹ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੀ ਹੈ, ਲੇਕਿਨ ਮੇਰਾ ਸਤਿਗੁਰੂ 350 ਸਾਲ ਪਹਿਲਾਂ ਕਰ ਗਿਆ, ਬਾਬਾ ਨਾਨਕ 550 ਸਾਲ ਪਹਿਲਾਂ ਕਰ ਗਿਆ। ਸਾਡੇ ਗੁਰੂ ਸਾਹਿਬਾਨ ਨੇ ਉਦੋਂ ਗੱਲ ਕੀਤੀ ਹੈ ਜਦੋਂ ਕੋਈ ਕਰਦਾ ਨਹੀਂ ਸੀ। ਡਾਕਟਰ ਸਰਬਜਿੰਦਰ ਸਿੰਘ ਜੀ ਵਾਈਸ ਚਾਂਸਲਰ ਨੇ ਯੂਨੀਵਰਸਿਟੀ ਸ੍ਰੀ ਅਨੰਦਪੁਰ ਸਾਹਿਬ ਵਿਖੇ, ਉਹਨਾਂ ਨੇ ਜੋ ਗੁਰੂ ਸਾਹਿਬ ਦੇ ਉਸ ਵੇਲੇ ਦੀਆਂ ਚਿੱਠੀਆਂ, ਉਸ ਰਾਮੇ ਦਾ ਰਹਿਤਨਾਮੇ ਜਾਂ ਇਤਿਹਾਸ ਜਿਹਤੋਂ ਅਸੀਂ ਜਾਣੂ ਵੀ ਨਹੀਂ ਸੀਗੇ, ਵੱਡੀਆਂ ਗੱਲਾਂ 'ਚ ਜਾਣਕਾਰੀ ਸਾਂਝ ਪਾਈ ਹੈ। ਡਾਕਟਰ ਸਰਵਜਿੰਦਰ ਸਿੰਘ ਦਾ ਧੰਨਵਾਦ ਦਿਲ ਦੀਆਂ ਗਹਿਰਾਈਆਂ ਚੋਂ, ਜਸਟਿਸ ਰਣਜੀਤ ਸਿੰਘ ਦਾ ਧੰਨਵਾਦ, ਔਰ ਨਾਲ ਹੀ ਧੰਨਵਾਦ ਅਕਾਲ ਤਖਤ ਸਾਹਿਬ ਸਾਬਕਾ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦਾ, ਪ੍ਰਧਾਨ ਸਾਹਿਬ ਨੇ, ਤੇ ਉਹਨਾਂ ਦਾ ਧੰਨਵਾਦ ਪਹੁੰਚੇ ਤੇ ਅਸੀਸ ਦਿੱਤੀ।
ਜੀ, ਸਨਮਾਨ ਵੀ ਕੀਤਾ ਕੁਝ ਸ਼ਖਸੀਅਤਾਂ ਦਾ।
ਅਸੀਂ ਦੋ ਸ਼ਖਸੀਅਤਾਂ ਦਾ ਸਨਮਾਨ ਕੀਤਾ ਇਸ ਸੈਮੀਨਾਰ ਦੇ ਵਿੱਚ। ਇੱਕ ਰੱਖੜਾ ਪਰਿਵਾਰ ਵੱਲੋਂ ਸਰਦਾਰ ਸੁਰਜੀਤ ਸਿੰਘ ਰੱਖੜਾ ਸਾਹਿਬ ਦਾ। ਇਸ ਪਰਿਵਾਰ ਨੇ ਮਾਨਵਤਾ ਬਹੁਤ ਵੱਡੀ ਸੇਵਾ ਕੀਤੀ ਹੈ। ਜੇ ਸੁਨਾਮੀ ਆ ਗਈ, ਮਦਰਾਸ ਤੇ ਆ ਗਈ, ਇਹਨਾਂ ਨੇ ਕਦੇ ਹੱਦਾਂ ਨਹੀਂ ਵੇਖੀਆਂ ਹੈਗੀਆਂ, ਨਾ ਧਰਮ ਨਾ ਜਾਤ ਵੇਖੀ ਹੈ। ਜੇਕਰ ਸੰਸਥਾਵਾਂ ਐਜੂਕੇਸ਼ਨਾਂ ਦੇ ਵਿੱਚ ਕੋਈ ਤੇ ਖੜੋਤ ਆਈ ਤਾਂ ਇਹ ਪਰਿਵਾਰ ਪੌੜਿਆ ਉੱਥੇ ਵੱਡੀ ਮਦਦ ਕੀਤੀ ਹੈ। ਜਦੋਂ ਪੰਜਾਬ ਦੇ ਹੜ੍ਹਾਂ ਦੀ ਗੱਲ ਆਈ, ਇਹ ਤਾਂ ਫਿਰ ਆਪਣੇ ਸੀ, ਇੱਥੇ 10 ਕਰੋੜ ਪਰਿਵਾਰ ਨੇ ਉਹਨਾਂ ਮਾਨਵਤੀ ਸਹਾਇਤਾ ਵਾਸਤੇ ਦਿੱਤਾ ਹੈ, ਉਹਨਾਂ ਦਾ ਧੰਨਵਾਦ ਹੈ। ਔਰ ਫਿਰ ਇੱਕ ਦੂਸਰੀ ਵੱਡੀ ਸ਼ਖਸੀਅਤ ਸੀ ਬਾਬਾ ਸਤਨਾਮ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਵਾਲੇ, ਕਿਲ੍ਹਾ ਕਾਰ ਸੇਵਾ ਵਾਲੇ ਮਹਾਂਪੁਰਖ। ਗੁਰਦੁਆਰਾ ਸਾਹਿਬ ਦੀਆਂ ਵਿਲੱਖਣ ਸੇਵਾਵਾਂ ਨੇ ਇਹਨਾਂ ਮਹਾਂਪੁਰਖਾਂ ਦੀਆਂ, ਹੜ੍ਹਾਂ ਵਿੱਚ ਵਿਲੱਖਣ ਸੇਵਾਵਾਂ ਕੀਤੀਆਂ ਨੇ ਮਹਾਂਪੁਰਖਾਂ ਨੇ। ਮਾਨਵੀ ਹਿੱਤਾਂ ਖਾਤਰ ਬਹੁਤ ਵੱਡੀ ਸੇਵਾ ਹੈ ਇਹਨਾਂ ਮਹਾਂਪੁਰਖਾਂ ਦੀ। ਪਰ ਸਭ ਤੋਂ ਵੱਡੀ ਗੱਲ, ਜਦੋਂ ਸਰਕਾਰਾਂ ਭੱਜ ਜਾਂਦੀਆਂ ਨੇ, ਸੜਕਾਂ ਬਣਾਉਣੀਆਂ ਸਰਕਾਰਾਂ ਦੀ ਜ਼ਿੰਮੇਵਾਰੀ ਸੀ। ਖਾਲਸਾ ਸ਼ਤਾਬਦੀ ਮਨਾ ਰਿਹਾ ਆਪਣੇ ਗੁਰੂ ਸਾਹਿਬਾਨ ਦੀ ਅਨੰਦਪੁਰ ਦੀ ਧਰਤੀ ਤੇ, ਸੜਕ ਖਰਾਬ ਸੀ ਸ੍ਰੀ ਗੜ੍ਹਸ਼ੰਕਰ ਅਨੰਦਪੁਰ ਸਾਹਿਬ ਤੱਕ, ਸਰਕਾਰ ਫੇਲ ਹੋ ਗਈ, ਭੱਜ ਗਈ, ਤਾਂ ਬਾਬਾ ਸਤਨਾਮ ਜੀ ਕਾਰ ਸੇਵਾ ਵਾਲਿਆਂ ਨੇ ਉਹ 6 ਮਾਰਗੀ ਮਾਰਗ ਹੈ ਜਿਹੜਾ ਉਹ ਬਣਾ ਕੇ ਦਿੱਤਾ ਹੈ। 18 ਕਿਲੋਮੀਟਰ ਦਾ ਸੜਕ ਹੈ ਤੇ ਕਿ ਮੈਂ ਸਮਝਦਾ ਵੀ ਸੰਸਾਰ 'ਚ ਇੱਕ ਪਹਿਲੀ ਸੜਕ ਜਿਹੜੀ ਕਾਰ ਸੇਵਾ ਰਾਹੀਂ ਬਣੀ ਹੈ, ਉਹਨਾਂ ਦਾ ਅਸੀਂ ਸਨਮਾਨ ਕੀਤਾ ਹੈ। ਅਸੀਂ ਉਹਨਾਂ ਸ਼ਖਸੀਅਤਾਂ ਦਾ ਸਨਮਾਨ ਹੀ ਕੀਤਾ, ਅਸੀਂ ਆਪਣੇ ਆਪ ਨੂੰ ਮਾਣ ਮਹਿਸੂਸ ਕਰਦੇ ਹਾਂ ਵੀ ਅਸੀਂ ਉਹਨਾਂ ਸ਼ਖਸੀਅਤਾਂ ਨੂੰ ਬੁਲਾ ਕੇ ਉਹਨਾਂ ਦੇ ਦਰਸ਼ਨ ਕੀਤੇ, ਧੰਨਵਾਦ ਕਰਨ ਦਾ ਮੌਕਾ ਮਿਲਿਆ ਵੀ ਤੁਸੀਂ ਵੱਡੀ ਸੇਵਾ ਕਰੀ ਮਾਨਵਤਾ।